Hello, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜਿਹੜਾ ਬਹੁਤ ਖਿੱਚਵਾਂ, 11:15 ਹੋ ਗਏ ਜੀ। ਆਪਾਂ ਚੱਲੇ ਸੀਗੇ ਭੋਗ ਤੇ ਆਪਣੇ ਨਾ ਭੈਣ ਆ ਦਾ ਉੱਥੇ ਛਪੜੀ ਵਾਲੇ ਕੋਠਿਆਂ 'ਚ, ਉਹਨਾਂ ਦੇ ਫਾਦਰ ਇਨ ਲਾ ਦੀ ਹਨਾ ਡੈਥ ਹੋ ਗਈ ਸੀਗੀ ਤੇ ਉਸ ਦਿਨ ਮੈਂ ਟ੍ਰਿਪ ਤੇ ਗਈ ਸੀ, ਉਸ ਦਿਨ ਵੀ ਨਹੀਂ ਜਾਇਆ ਕਿ ਮੰਮੀ ਵਰਗੇ ਚਲੇ ਗਏ ਸੀਗੇ। ਤੇ ਅੱਜ ਉਹਨਾਂ ਦਾ ਵਿਚਾਰਿਆਂ ਦਾ ਹੈਗਾ ਭੋਗ, ਤਾਂ ਕਰਕੇ ਆਪਾਂ ਉੱਧਰ ਚੱਲੇ ਸੀਗੇ। ਤੇ ਪਹਿਲਾਂ ਰੋਟੀ ਪਾਣੀ ਦਾ ਚੱਲੀ ਜਾਂਦਾ ਸੀ ਕੰਮ, ਥੋੜ੍ਹਾ ਜਿਹਾ ਲੇਟ ਹੀ ਹੋ ਗਏ, ਚੱਲ ਹੌਲੀ ਹੌਲੀ ਪਹੁੰਚ ਜਾਂਗੇ ਉਦੋਂ ਨੂੰ, ਨੇੜੇ ਹੀ ਆ, ਕੋਈ ਬਾਹਲਾ ਦੂਰ ਵੀ ਨਹੀਂ ਹੈਗਾ ਗਾ। ਤੇ ਬਸ ਆਪਾਂ ਰੈਡੀ ਹੋ ਗਏ ਤੇ ਦੀਦੀ ਵਰਗੇ ਵੀ ਇੱਥੇ ਆ, ਇਹ ਰਹਿ ਗਏ ਹਜੇ ਤੱਕ। ਰੋਟੀ ਪਾਣੀ ਚੱਲੀ ਜਾਂਦਾ ਸਾਰਿਆਂ ਦਾ।
ਹੈਲੋ ਡੈਡੀ ਜੀ।
ਹਾਂਜੀ।
ਮੈਂ ਤਾਂ ਬਿਜ਼ੀ ਫੋਨਾਂ 'ਚ ਹੀ।
ਠੀਕ ਆ। ਅੱਛਾ, ਵਧੀਆ ਹੋ ਗਿਆ।
ये क्या है? ये क्या हो रहा है भाई? ओए।
ਮਾਮੂ ਕੋਈ ਨਾ, ਤੂੰ ਸਾਨੂੰ ਗੇੜਾ ਨਹੀਂ ਕਢਾਇਆ ਟਰੈਕਟਰ ਤੇ।
ਪੁੱਤ, ਮੇਰਾ ਟਾਈਮ ਕਿਹੜੇ ਵੇਲੇ ਲੱਗਿਆ ਹੈ? ਮੇਰਾ ਟਾਈਮ ਲੱਗਿਆ ਕੋਈ ਹੈ?
ਹਾਂ ਆ ਮੈਡਮ ਜੀ।
ਹਾਂ, ਅਸੀਂ ਚੱਲੇ ਆ, ਤੁਸੀਂ ਤਾਂ ਸ਼ਾਮ ਨੂੰ ਜਾਣਾ।
ਕੱਢ ਦੀ ਉਹਨਾਂ ਨੂੰ ਕੈਸੀ ਕੁਰਸੀ ਤੇ ਨਮਾ ਦੇ।
ਘਰੇ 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 ਨਾ
ਨਹਾਉਣਾ ਨੀ? ਹੈਂ? ਸਾਡੀਆਂ ਕੁੜੀਆਂ ਤਾਂ ਨਮਾ ਦੇ ਦੇ।
ਮੈਂ ਕਿਵੇਂ ਨਾ
ਹੋਰ ਪੁੱਤ ਕਵੇਲਾ ਹੋ ਜੀਗਾ ਸੁੱਕ ਦੀ ਸਿਰ ਤੇ ਪੀੜੀ ਲੈ ਕੇ ਬੈਠਾ ਨੀ ਜਾਂਦਾ ਅੰਦਰ, ਹੋਰ ਤਾਂ ਕੁਛ ਨਹੀਂ।
ਪੁੱਤ ਹੁਣ ਜਾਣਾ ਨਹੀਂ, ਮੈਂ 11:30 ਹੋਏ ਪਏ ਆ।
ਪੂਰਾ ਭੁਚਾਲ ਪਿਆ ਹੋਇਆ ਇੱਥੇ।
ਜੀ ਲੱਗਣ ਨੂੰ ਕੀ ਹੈਗਾ ਘਰ ਆ। ਟੀਵੀ ਰਿਮੋਟ ਕੋਈ ਨਹੀਂ, ਦੇਖ ਲੈਂਦੇ, ਫਿਰ ਤੁਸੀਂ ਦੇਖੀ ਜਾਇਓ।
ਨਹੀਂ, ਹੁਣ ਜਾਂਦੀ
ਹੋਰ ਪੁੱਤ।
ਪੈਸੇ ਮਿਲ ਗਏ, ਖਾ ਵੀ
ਰੁਪਏ ਮਿਲ ਗਈ।
ਹੋਰ ਸਕੀਮ ਲਾਉਣੇ ਆ ਤੇ ਮਾਮੇ ਤੋਂ ਕੱਟਾਂਗੇ ਇਹਦੇ।
ਫਿਰ ਕੀ ਹੈ? ਅੱਧੇ ਅੱਧੇ ਇਹਦੇ ਕੋਲ ਹੈਗੀ ਆ।
ਹਾਂ, ਤੇ ਮੇਰੇ ਕੋਲ ਹੈਗੇ ਆ।
ਕੀ ਪੁੱਤ?
ਹਾਂ, ਆ ਜਾ ਆ ਜਾ।
ਨਾਲ ਜਾਣਾ?
ਨਾਲ ਜਾਣਾ।
ਆ ਜਾ ਆ ਜਾ।
ਨਾਲ ਜਾਣਾ ਮੇਰੀ ਬੁੰਗੜੀ ਨੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਪਾਏਗਾ?
ਗੱਲਾਂ ਬਾਤੀਆਂ ਪਈਆਂ।
ਕਿੰਨਾ ਖਰਾਬ ਕਰੀ ਫਿਰਦਾ।
ਪਿੱਛੇ ਬੈਠੇਗਾ, ਖੜ ਜਾ, ਪਿੱਛੇ ਬਹਿ ਜੀ।
ਮੰਮਾ ਨੂੰ ਆ ਜਾਂਦੇ, ਫਿਰ ਪਿੱਛੇ ਬਹਿ।
ਮੰਮਾ ਨੂੰ ਆ ਜਾਂਦੇ।
ਡੈਡੀ ਤੇਰਾ ਡੈਡੀ ਆਇਆ ਹੀ ਨਹੀਂ, ਡਿਊਟੀ ਤੇ ਗਏ। ਤੁਸੀਂ ਕਿੱਥੇ ਜਾਂਦੇ ਹੋ ਪੁੱਤ? ਕਿੱਥੇ? ਉੱਥੇ ਕਿੱਥੇ? ਭੋਗ ਤੇ? ਬਾਪੂ ਦੇ?
ਕਿੱਥੇ ਜਾਣਾ ਹੈ? ਨਹੀਂ ਨਹੀਂ, ਹਾਂ ਹਾਂ, ਪਿੱਛੇ ਬੈਠਣਾ ਹੈ, ਪਿੱਛੇ।
ਪਿੱਛੇ ਬਹਿ ਜੀ, ਮੰਮਾ ਨੂੰ ਆ ਜਾਂਦੇ, ਮੰਮਾ ਨੂੰ ਆ ਜਾਂਦੇ।
ਪਿੱਛੇ ਆ ਲੈ, ਬਹਿ ਜਾ, ਆ ਜਾ, ਆ ਜਾ ਪਿੱਛੇ। ਚੱਪ ਜਾ। ਬੱਲੇ ਬੱਲੇ ਬੱਲੇ, ਓ ਬੱਲੇ, ਓ ਵੇਖ ਵੇਖ ਵੇਖ।
ਬਹਿ ਜਾ ਧਿਆਨ ਨਾਲ। ਹਾਂ, ਲਿਫਾਫਾ ਨੀਚੇ ਰੱਖ ਦੇ। ਆਉਂਦੇ ਆਉਂਦੇ ਆ, ਪਹਿਲਾਂ ਆਪਾਂ ਨੂੰ ਬਾਜਾਂ ਮਾਰੀ ਗਏ।
ਆ ਜਾਓ ਬਈ, ਆ ਜਾਓ, ਆ ਜਾਓ।
ਪੱਠੇ ਪਾ ਦਿਓ ਛੇਤੀ ਛੇਤੀ, ਮੁੜ ਕੇ ਹੋਰ ਕੰਮ ਧੰਦੇ ਬਥੇਰੇ ਕਰਨ ਵਾਲੇ ਪਏ। ਲਓ ਜੀ, ਘਰੇ ਆ ਗਏ ਸੀਗੇ ਆਪਾਂ। ਆ ਕੇ ਬੱਚਿਆਂ ਨੂੰ ਸਿਰ ਵਗੈਰਾ ਨਵਾਇਆ, ਆਪ ਵੀ ਮੈਂ ਸਿਰ ਹੁਣ ਧੋਤਾ। ਤੇ ਸਾਰੇ ਚਲੇ ਗਏ ਅੱਜ, ਉਹ ਗੁਰਪ੍ਰੀਤ ਵਰਗੇ ਵੀ ਚਲੇ ਗਏ ਤੇ ਰਾਜੇ ਵਰਗੇ ਵੀ ਚਲੇ ਗਏ। ਹੁਣ ਹੋ ਗਈ ਸੁੰਨ ਸਰਾਂ। ਕੱਲ ਆਏ ਹੋਈ ਆ ਤੇ ਸਾਰਿਆਂ ਨੇ ਆਉਣਾ ਆਉਣਾ ਆਉਣਾ, ਪਰ ਰਾਜੇ ਦਾ ਤਾਂ ਆਪਾਂ ਨੂੰ ਸਰਪ੍ਰਾਈਜ਼ ਹੀ ਮਿਲਿਆ ਸੀ ਨਾ, ਪਤਾ ਨਹੀਂ ਸੀਗਾ ਵੀ ਰਾਜੇ ਨੇ ਆਉਣਾ। ਗੱਡੀ ਤੇ ਮਿੱਟੀ ਦੇਖੋ ਪਈ ਉਹਨਾਂ ਦੀ, ਪਹੀ ਚੋਂ ਇੰਨਾ ਰੇਤਾ ਸੀ ਨਾ ਵਾਲਾ ਜ਼ਿਆਦੇ। ਧੁੱਪੇ ਆ ਜਾ ਸਮਰੀਤ, ਧੁੱਪੇ ਆ ਜਾ ਪੁੱਤ, ਵਾਲ ਸੁੱਕ ਜਾਣਗੇ।
ਰੋਟੀ ਖਾ ਲਾ।
ਚਲੋ ਯਾਰ, ਕੱਪੜੇ ਵਗੈਰਾ ਸਾਂਭ ਗਏ ਮੇਰੇ ਤਾਂ ਕੱਲ ਵਾਲੇ ਨਾ, ਮੈਂ ਤਾਂ ਉਹੀ ਨਹੀਂ ਪੀਂਦੀ ਸੜੀ ਚਾਹ।
ਨਾ ਤੇਰੀ ਚਾਹ ਚ ਮੱਖੀਆਂ, ਦੋ ਬਦਾਮ ਡਿੱਗ ਪਏ, ਦੋ ਬਦਾਮ। ਤੇਰੀ ਚਾਹ ਚ ਦੋ ਬਦਾਮ ਡਿੱਗ।
ਬਦਾਮ ਡਿੱਗ ਪਏ ਚਾਹ 'ਚ, ਮੈਂ ਨਹੀਂ ਪੀਂਦੀ ਇਹ ਚਾਹ ਚੂ।
ਹੋਰ ਪਾ ਲਾ।
ਮੈਂ ਤਾਂ ਕੱਪੜੇ ਪ੍ਰੈਸ ਕਰਦੀ ਆ ਤੇ ਫੇਰ ਭਾਂਡੇ ਠੀਕਰ ਮਾਂਜਾਂਗੇ ਆਪਾਂ।
ਹੁਣ ਸਿਰ ਨਾ ਹੁਣ ਉੱਥੇ ਅੰਦਰ ਵੜ ਜਾ।
ਤੇ ਫਿਰ ਹੁਣ ਕੱਪੜੇ ਪ੍ਰੈਸ ਕਰ ਲੂੰਗੀ ਹੁਣ ਹੋਰ ਕੀ।
ਆਈ ਨੂੰ ਸਕਾਰਾ ਮੈਨੂੰ ਝੱਟ ਇੱਥੇ ਖੋਲ ਕੇ ਇੱਧਰ ਹੋ ਕੇ।
ਤੇ ਫਿਰ ਹੁਣ ਮੈਂ ਕਿਹੜਾ ਇੱਥੇ ਵਿਹਲੀ ਵਿੱਚ, ਮੈਂ ਆਪਦਾ ਕੰਮ ਕਰੂੰਗੀ, ਇੰਨਾ ਟਾਈਮ ਮੇਰੇ ਕੋਲ ਕਿੱਥੇ ਹੈ?
ਕੋਈ ਨਹੀਂ,
ਪੱਠੇ ਚੱਲ ਇਹ ਪਾ ਦੇਣਗੇ।
ਅਸੀਂ ਤਾਂ ਪਾਏ ਪਏ ਵਾ ਤੂੜੀ ਪਾ ਕੇ ਹੱਥ।
ਤੇ ਪੈ ਜਾ ਬੀਬੀ ਮੱਖੀਆਂ।
ਪਾਉਣ ਵਾਲੇ ਆ ਹੋਰ, ਪਾਉਣ ਵਾਲੇ ਆ ਹੋਰ।
ਹਾਂ ਬੀਬੀ, ਕਿ ਸੌਂ ਜਾ?
ਸੌਂ ਜਾ। ਦੋ ਬੱਠਲ ਸੁੱਟੇ ਸੀ ਉਹਨੇ।
ਕੱਪੜੇ ਪ੍ਰੈਸ ਕਰ ਦੇਗੀ?
ਕਰ ਦੂੰਗੀ।
ਦੋ ਬੋਤਲ ਦਾ ਸੱਚੇ ਆ ਸਾਰੇ।
ਮਚਾ ਤਾਂ ਭਵਾਂ ਆ।
ਬੀਬੀ ਨੂੰ ਸਾਡੀ ਨੂੰ ਵਿਚਾਰੀ ਨੂੰ ਕੱਪੜਿਆਂ ਦੀ ਤੈਅ ਨਹੀਂ ਲਾਉਣੀ ਆਉਂਦੀ। ਬੀਬੀ ਤੂੰ ਲਾਈ ਨਹੀਂ ਸੀ ਕਦੇ?
ਕਾਹਨੂੰ ਲਾਈ ਹੈ?
ਚੱਲ ਆਪ ਲਿਆ।
ਨਹੀਂ, ਅੱਗੇ ਤਾਂ ਕਿੱਲੀਆਂ ਤੇ ਟੰਗਦੇ ਹੁੰਦੇ ਸੀ, ਅੱਗੇ ਕਿਹੜੇ ਤੈਹਾਂ ਮਾਰਦੇ ਹੋਣੇ ਕਿ ਮਾਰਦੇ ਹੁੰਦੇ ਸੀ ਬੀਬੀ?
ਅੱਗੇ ਕਿਹੜੇ ਹੁੰਦੇ? ਹਾਂ, ਨਾ ਨਾ, ਉਹ ਬੀਬੇ ਕੀ ਬਹੂ ਕੁੜੀ ਤੋਂ ਮਰਵਾ ਕੇ ਲਿਆਉਂਦੇ ਜਿਹਦੇ ਕਿਸੇ ਪਾਸੇ ਜਾਣਾ ਹੋ।
ਮਾਰਦੇ ਹੋਣਗੇ। ਓ ਯਾਰ ਮੱਖੀਆਂ ਪ੍ਰੈਸ ਕਹਿ ਤੂੰ, ਮੈਂ ਤਾਂ ਕੱਪੜਿਆਂ ਦੀ ਤੈਅ ਕਹਿਣੀ ਐ।
ਪ੍ਰੈਸ ਮੈਂ ਤਾਂ ਇਹੋ ਜਿਹੀ ਮਾੜੀ ਮੋਟੀ ਕਰ ਲਈ ਸੀ।
ਯਾ ਵਾ ਕਰ ਲਈਦੀ ਸੀ। ਚੱਲ ਨੀ ਭੈਣੇ, ਅੱਜ ਤਾਂ ਰੱਬ ਨੇ ਬੱਦਲ ਕੱਢ ਲਏ ਤੇ ਹੁਣ ਹੋ ਜਾਣੀ ਹੈ ਠੰਡ।
ਹੁਣ ਮੀਂਹ ਪਾ ਦੂਗਾ।
ਅੱਜ ਜਿੰਨੇ ਕੱਪੜੇ ਧੋ ਕੇ ਗਏ ਸੀ ਹਜੇ ਇਹ ਤਾਰਾਂ ਤੇ ਪਏ ਆ, ਤੇ ਜਿਹੜੇ ਕੱਲ ਦੇ ਧੋਤੇ ਕੱਲ, ਕਿਉਂਕਿ ਟਾਈਮ ਹੈ ਨਹੀਂ ਸੀਗਾ ਤੇ ਕੱਲ ਮੈਂ ਨਹੀਂ।
ਫਿਰ ਢਿੱਲਾ ਮਾਰ ਰਿਹਾ।
ਹਾਂ ਭੈਣੇ, ਕੱਢ ਦੇ ਨੀ ਕੋਟ।
ਜਿਹੜੇ ਕੁੜੇ ਕੱਢ ਕੇ ਵਿਚਾਰੇ।
ਉਹ ਦੇਖੋ ਉੱਪਰ ਬੈਗ ਪਿਆ, ਬੈਗ ਦੇ ਵਿੱਚ ਕੋਟ ਹੀ ਹੈ ਤੁਹਾਡੇ।
ਜਾਂ ਚੱਕ ਲੈ ਪਾਦਾ।
ਆ ਜਾ, ਮੈਂ ਆਉਣੀ ਇੱਕ ਮਿੰਟ। ਦੇਖ ਜਰਾਬਾਂ ਨਾਲ ਪੌੜੀਆਂ ਭਰੀਆਂ। ਆਹ ਕੀ ਕਰੀ ਜਾਂਦੀ ਹੈ ਮੈਡਮ?
ਮੈਂ ਚੀਜ਼ਾਂ
ਕੀ ਕਰੀ ਜਾਂਦੀ ਹੈ?
ਇਹ ਤਾਂ ਬਣਿਆ ਬਣਾਈ ਜਾਂਦੀ ਹੈ ਇੱਧਰ। ਆਹ ਰੋਟੀ ਪਕੌੜੀਆਂ ਮੰਗੀ ਜਾਂਦੀ ਹੈ। ਆ ਰਮਣਾ ਸਾਬਾ ਚੱਕ ਕੇ ਅੰਦਰ।
ਮੰਮਾ, ਸਿਹਤ ਲਈ ਚੰਗਾ ਹੁੰਦਾ।
ਸਿਹਤ ਲਈ ਚੰਗਾ ਕੀ ਹੈ ਇਹ 'ਚ? ਛੋਲੇ, ਟਮਾਟਰ, ਪਿਆਜ਼, ਨਮਕ ਤੇ ਨਮਕ ਵੀ ਪਾਇਆ ਤੇ
ਨਮਕ ਥੋੜਾ।
ਆਹ ਨੂੰ ਫੜਾ ਦੇ।
ਪਾਇਆ ਨਹੀਂ ਮੈਂ ਨਮਕ।
ਪਾਇਆ ਨਹੀਂ ਨਿੰਬੂ।
ਮੰਮਾ ਨੂੰ ਜੋੜ ਕੇ ਦਿਓ ਚੱਜ ਨਾਲ।
ਆ ਤਾਂ ਭੋਰਾ ਸਵਾਦ ਪਕੌੜੀਆਂ ਵੀ ਨਹੀਂ, ਉਹ ਸੜੀਆਂ ਜਿਹੀਆਂ ਚੱਕ ਲਿਆਂਦੀਆਂ। ਪਿਛਲੀ ਵਾਰ ਵਾਲੀਆਂ ਵਧੀਆ ਸੀਗੀਆਂ। ਕੀ ਕਰਨਾ ਰੇ ਨਿੰਬੂ ਤੋਂ ਖੱਟਾ ਭੈਣੇ, ਮੇਰੇ ਤਾਂ ਮੂੰਹ 'ਚ ਪਾਣੀ ਆ ਜਾਂਦਾ ਨਿੰਬੂ ਦਾ ਨਾਲ।
ਰੌਲਾ ਪਾਈ ਜਾਂਦੀ ਬਿਨਾਂ ਗੱਲ ਤੋਂ।
ਚੱਲ ਮੈਂ ਤਾਂ ਕੱਪੜੇ ਬਣਾ। ਲਓ ਜੀ, ਟਾਈਮ 7 ਦਾ ਹੋ ਗਿਆ ਤੇ ਹੁਣ ਆਪਾਂ ਬਣਾਉਣ ਲੱਗੇ ਅੱਜ ਆਪਣੇ ਬਣੀ ਹੈ ਜੀ ਮੂੰਗੀ ਦੀ ਦਾਲ। ਤੇ ਇੱਧਰ ਖਲਿਆਰਨ ਵਲਿਆਰਨ ਜਿਹੜਾ ਪਿਆ, ਕਿਉਂਕਿ ਕਾਫੀ ਦਿਨਾਂ ਦਾ ਜਿਹੜਾ ਸਮਾਨ ਲਿਆਂਦਾ ਪਿਆ ਸੀ ਪੰਜੀਰੀ ਦਾ, ਤੇ ਅੱਜ ਰਲਾਉਣ ਲੱਗੇ ਹਾਂ। ਹੁਣ ਇਸ ਤੋਂ ਬਾਅਦ ਰਲਾਵਾਂਗੇ। ਕਿਰਾਂ ਦਵਾਈਆਂ ਵਗੈਰਾ ਜਿਹੜੀਆਂ ਹੈਗੀਆਂ ਨਾ, ਉਹ ਸੈੱਟ ਕਰਕੇ ਰੱਖਤੀਆਂ। ਤੇ ਰੋਟੀ ਪਾਣੀ ਮੈਂ ਰੋਟੀ ਬੀਬੀ ਵਰਗਿਆਂ ਨੂੰ ਫੜਾਤਾ ਤੇ ਆਪ ਨਹੀਂ ਹਜੇ ਅਸੀਂ ਛਕਣਾ, ਤਾਂ ਕਰਕੇ ਜਿਹੜਾ ਸਮਾਨ ਹੈ ਦਿਨੇ ਤਾਂ ਵਧੀਆ ਸੈਲਫ ਸੁਲਫ ਸਾਫ਼ ਕਰਤੀ ਸੀ ਮੰਮੀ ਨੇ, ਕਿਉਂਕਿ ਅਸੀਂ ਤਾਂ ਭੋਗ ਤੇ ਚਲੇ ਗਏ ਸੀ। ਹੁਣ ਫਿਰ ਹੈ ਨਾ, ਜਦੋਂ ਆਪਾਂ ਸਾਰਾ ਸਮਾਨ ਵਗੈਰਾ ਕੱਢਦੇ ਹਾਂ ਤਾਂ ਸੈਲਫ ਹੈ ਜਿਹੜੀ ਭਾਰੀ ਜਾਂਦੀ ਹੈ ਸਾਰੀ ਲਿਫਾਫਿਆਂ ਨਾਲ, ਸਮਾਨ ਨਾਲ ਜਿਹੜੀ ਸੈਲਫ ਭਰੀ ਪਈ ਹੈ। ਤੇ ਆਪਾਂ ਮੰਮੀ ਦੀ ਥੋੜ੍ਹੀ ਜਿਹੀ ਅਲੱਗ ਰਲਾਉਣੀ ਆ, ਅਸੀਂ ਆਪਦੀ ਅਲੱਗ ਰਲਾਉਣੀ, ਅਸੀਂ ਤਾਂ ਰਲਾ ਲਈ। ਤੇ ਮੰਮੀ ਦੀ ਰਲਾਉਣੀਆਂ ਨੇ ਥੋੜ੍ਹੀਆਂ ਜਿਹੀਆਂ ਦਵਾਈਆਂ ਵਗੈਰਾ ਹੋਰ ਪਵਾਉਣੀਆਂ ਤੇ ਉਹ ਆਪਾਂ ਰਲਾਵਾਂਗੇ ਇਸ ਤੋਂ ਬਾਅਦ। ਫਿਰ ਚੱਲੀ ਜਾਂਦਾ ਰੋਟੀ ਪਾਣੀ।
ਇੱਥੇ ਮੰਮਾ ਮਾਂਜੀ ਜਾਂਦੇ ਆ ਭਾਂਡੇ ਤੇ
ਹਾਂ
ਹੂੰ।
ਡੈਡੀ ਇੱਥੇ ਫਿੱਕ ਬਣਾਈ ਜਾਂਦੇ ਆ।
ਹਾਂ
ਸਮਰੀਤ ਅੰਦਰ ਭੱਜ ਗਈ ਤੇ ਦਾਦੀ ਰੋਟੀ ਖਾਈ ਜਾਂਦੇ ਆ।
ਹਾਂ ਹਾਂ।
ਬੀਬੀ ਬਾਪੂ ਦੀ ਫੋਟੋ ਖਿੱਚ ਲੈਣਾ।
ਬੀਬੀ ਸੁੱਤੀ ਪਈ ਆ ਤੇ ਦਾਦੂ ਫੋਨ ਦੇਖੀ
ਸਬਜ਼ੀ ਬਣਾ ਕੇ ਬਣੀ।
ਪ੍ਰਾਹੁਣਿਆਂ ਲਈ,
ਜਾਂਦੇ ਆ। ਮੈਂ ਮੰਮਾ ਦਾ ਵਲੌਗ ਬਣਾਈ ਜਾਂਦੀ ਆ।
ਪ੍ਰਾਹੁਣਿਆਂ ਲਈ ਸਬਜ਼ੀ ਬਣਾਉਂਦੇ ਆ।
ਅੱਗੇ ਸਾਡੇ ਘਰੇ ਕੋਈ ਪਰਿਵਾਰ ਹੀ ਨਹੀਂ, ਮਤਲਬ ਕਿ ਕੋਈ ਬੰਦਾ ਹੀ ਨਹੀਂ ਰਿਹਾ।
ਲਓ ਜੀ, ਅੱਜ ਵੀ ਆਪਣੇ ਤੁਸੀਂ ਕਹੋਗੇ ਵੀ ਤੁਹਾਡਾ ਬਲੌਗ ਵੱਧ ਕਿੱਦੇ ਬਣਦਾ ਹੁੰਦਾ, ਥੋੜਾ ਹੀ ਬਣਦਾ ਹੁੰਦਾ ਹੈਗਾ। ਤੇ ਬਸ ਫਿਰ ਕਿਉਂਕਿ ਦੱਸੇ ਸੀ ਵਿੱਚੋਂ ਦੂਜਾ ਸਮਾਨ ਵਗੈਰਾ ਆਪਾਂ ਤਿਆਰ ਕਰਨ ਲੱਗੇ, ਹਜੇ ਕੁਝ ਬਣਾਉਣਾ। ਤੇ ਫਿਰ ਮੈਂ ਭਾਂਡੇ ਭੁੰਡੇ ਮਾਂਜ ਕੇ ਸਾਰਾ ਕੰਮ ਕਰ ਲਈਏ, ਫਿਰ ਵਿਹਲੀ ਹੋ ਕੇ ਜਿਹੜੀ ਮਾਤਾ ਦੀ ਪੰਜੀਰੀ ਰਲਾ ਦਾਂਗੇ। ਅੱਜ ਅਸੀਂ ਮਾਵਾਂ ਦੀਆਂ ਨਹਾਤੀਆਂ ਹੀ ਹੱਥ ਨੇ ਇਹਨਾਂ ਦੇ ਤਾਂ ਸਿਰ ਵਾਹ ਲਏ, ਮੇਰਾ ਤਾਂ ਵਿਚਾਰੀ ਦਾ ਖੁੱਲ੍ਹਾ ਹੀ ਹੁੰਦਾ, ਮੈਂ ਤਾਂ ਰਾਤ ਨੂੰ ਵਾਹੁਣੀ ਹੁੰਦੀ ਹੈ।
ਯੈਸ।
ਮੈਂ ਤਾਂ ਰਾਤ ਨੂੰ ਨਹਾਉਣੀ ਹੁੰਦੀ ਹੈ, ਤਾਂ ਵਾਹਵਾ ਆ ਕੇ ਮੈਂ ਨਹਾ ਲਈ, ਕਿਉਂਕਿ ਤੜਕੇ ਟਾਈਮ ਹੈ ਨਹੀਂ ਸੀ, ਕੱਪੜੇ ਕੁੱਪੜੇ ਧੋਣ ਵਾਲੇ ਪਏ ਸੀ, ਕੱਲ੍ਹ ਨਹੀਂ ਧੋਤੇ ਸੀਗੇ। ਫਿਰ ਇੰਨੀ ਜਲਦੀ ਜਿਹੜਾ ਮੇਰਾ ਸਿਰ ਨਹੀਂ ਦੁਖਦਾ। ਕੀ ਕਰੀ ਜਾਂਦਾ ਪੁੱਤ, ਤੂੰ ਹੀ ਕਦੋਂ ਕਹੀ ਜਾਂਦੀ ਕੈਮਰਾ। ਅੱਗੇ ਇੱਕ ਭੈਣ ਕਹਿੰਦੀ ਸੀ, ਕਹਿੰਦੀ ਨਵਰੀਤ ਇੰਨਾ ਕੈਮਰਾ ਘੁਮਾਉਂਦੀ ਹੈ ਨਾ, ਸਿਰ ਨੂੰ ਚੱਕਰ ਆਉਣ ਲੱਗ ਜਾਂਦੇ ਆ। ਨਵਰੀਤ ਨੇ ਘੁਮਾਇਆ ਸੀ ਕਿ ਵਿਆਹ ਵੇਲੇ ਸਮਰੀਤ ਨੇ, ਸਮਰੀਤ ਲੈ ਕੇ ਗਈ ਸੀ ਜਦੋਂ ਉੱਥੇ ਵਿਆਹ ਵੇਲੇ ਬਣਾ ਕੇ ਲਈ ਸੀ ਬਲੌਗ।
ਹਾਂ।
ਕਹਿੰਦੀ ਇੰਨਾ ਕੈਮਰਾ ਘੁਮਾਉਂਦੀ ਹੈ ਨਾ, ਸਿਰ ਦੁਖਣ ਲਾਤਾ ਕਹਿੰਦੀ।
ਸਿਰ ਨੂੰ ਚੱਕਰ ਆਉਂਦੇ ਜਦੋਂ ਬੰਦਾ ਦੇਦਾ ਹੁੰਦਾ। ਰਾਤ ਇਹ ਭੱਜੇ ਫਿਰਦੇ ਸੀਗੇ। ਰਾਤ ਹਜੇ ਇਸ ਵੇਲੇ ਰੋਟੀਆਂ ਦੀਆਂ ਬਾਂਗਾਂ ਧਾਂਗਾਂ ਵੀ ਨਹੀਂ ਸੀਗੀਆਂ, ਹਨਾ? ਇੰਨਾ ਸਾਇਲੈਂਟ ਹੋ ਗਈ।
ਯੈਸ।
ਯੈਸ। ਆ ਫੋਨ ਕਿਹਨੂੰ ਲਾਈ ਬੈਠੀ ਹੈ?
ਗ੍ਰੈਡ ਚ ਪਾਇਆ।
ਤੇਰੇ ਡੈਡੀ ਲਾਈ ਖੜਾ ਇੱਕ ਭੇਜਤੀ ਤੇ ਡੈਡੀ ਨੇ ਦੇਖੇ ਬਲੌਗ।
ਡੈਡੀ, ਪਿਕ ਭੇਜਤੀ।
ਹਾਂਜੀ।
ਓਕੇ।
ਲੈ 2 ਮਿੰਟ ਬਲੌਗ ਪਾ ਦੇ।
ਓਕੇ, ਬੰਦ, ਓਕੇ।
ਇਹ ਤਾਂ ਕੱਚਾ ਕੱਚਾ ਥੋੜਾ ਜਿਹਾ। ਲਓ ਜੀ, ਕੰਮ ਕਰਨ ਨਿਬੇੜ ਲਏ ਤੇ ਹੁਣ ਆਪਾਂ ਥੋੜੀ ਜਿਹੀ ਪੰਜੀਰੀ ਬਣਾ ਲਈਏ। ਕਿਰਾਂ ਥੋੜੀ ਥੋੜੀ ਕਰਕੇ ਬਣਾਵਾਂਗੇ, ਜ਼ਿਆਦਾ ਬਣਾ ਲੈਣੇ ਮੁੜ ਕੇ ਫਿਰ ਪਈ ਰਹਿੰਦੀ ਆ। ਲੈ ਮੰਮੀ ਜਾ ਫਿਰ ਮੈਨੂੰ ਬੈਠਣ ਦੇ। ਕੀ ਕਰੀ ਜਾਣਾ ਪੁੱਤ? ਪਲੂੰਗੜੀ ਖੜੀ ਕਰ ਦੇ, ਆ ਮੰਜੇ ਖੜੇ ਕਰ ਦੋ। ਹੁਣ ਟਿਕ ਜੋ ਆਰਾਮਦਾਰ ਨਾਲ, ਮੁੜ ਕੇ ਤੜਕੇ ਸਕੂਲ ਜਾਣਾ, ਫਿਰ ਉਦੋਂ ਉੱਠਦੀਆਂ ਨਹੀਂ ਹੈਗੀਆਂ ਗੀਆਂ। ਮੇਰੇ ਚ ਕੁਛ ਦੇਖਦਾ ਹੀ ਨਹੀਂ ਦੌਣ ਇਹਦੀ। ਲਓ ਜੀ, 2 ਦਿਨ ਹੋ ਗਏ ਬਲੌਗ ਆ ਜਿਹੜਾ ਅਪਲੋਡ ਕਰਨ ਦੇ ਵਿੱਚ ਨਾ ਲੇਟ ਹੀ ਹੋ ਜਾਂਦੇ, 7:30 ਦੇ ਜਿਹੜੇ ਨੇੜ ਹੋ ਜਾਂਦਾ ਹੈਗਾ ਜਦੋਂ ਨੂੰ ਬਲੌਗ ਅਪਲੋਡ ਹੁੰਦਾ। ਪਲੀਜ਼ ਸਪੋਰਟ ਕਰੋ, ਸਪੋਰਟ ਬਹੁਤ ਜ਼ਿਆਦਾ ਘੱਟ ਹੈ, ਤਾਂ ਕਰਕੇ ਨਾ ਫਿਰ ਬਲੌਗ ਵਗੈਰਾ ਬਣਾਉਣ ਨੂੰ ਵੀ ਨਹੀਂ ਮਨ ਕਰਦਾ। ਕਦੇ ਕਦੇ ਜੇ ਤਾਂ ਐਂ ਹੁੰਦਾ ਛੱਡ ਖਹਿੜਾ, ਕਦੇ ਕਦੇ ਜੇ ਬਸ ਮੂਡ ਮੁਤਾਬਕ ਜਿਵੇਂ ਕਿ ਮਨ ਜਿਹਾ ਹੁੰਦਾ, ਕਦੇ ਕਦੇ ਐਂ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਆਏਂ ਨਹੀਂ ਹੌਸਲਾ ਛੱਡਦੇ ਹੁੰਦੇ, ਚੱਲੀ ਜਾਣ ਦੋ ਕੰਮ ਜਿਵੇਂ ਚੱਲਦਾ ਹੈ ਨਾ, ਵਧੀਆ ਚਲੋ ਜਿੰਨਾ ਵੀ ਚੱਲ ਰਿਹਾ, ਪਰ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਹੈ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਆਪਣੇ ਚਲੋ ਜਿੰਨੇ ਕੁ ਆਪਣੇ 4600-4700 ਹੈ ਨਾ ਸਬਸਕ੍ਰਾਈਬਰ ਹੈਗਾ, ਬਟ ਉਹਦੇ ਮੁਤਾਬਕ ਵਿਊ ਆ ਜਿਹੜੇ ਬਹੁਤ ਘੱਟ ਆਉਂਦੇ ਆ। ਤਾਂ ਸਪੋਰਟ ਕਰੋ ਪਲੀਜ਼, ਜਲਦੀ ਜਲਦੀ ਜਿਹੜੇ ਆਪਣੇ 5000 ਆ ਜਿਹੜੇ ਸਬਸਕ੍ਰਾਈਬਰ ਪੂਰੇ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਹੁਣ ਮੈਂ ਇੱਧਰ ਗੱਲਾਂ ਮਾਰਦੀ ਨਾ ਰਹਿ ਜਾਂ ਕਿਤੇ ਆਟਾ ਜਿਹੜਾ ਥੱਲੇ ਲੱਗ ਜੇ, ਕਿਉਂਕਿ ਭੁੱਜਣ ਦੇ ਬਿਲਕੁਲ ਨੇੜੇ ਹੋਇਆ ਪਿਆ। ਅੱਗ ਘਟਾ ਦਈਏ ਆਪਾਂ, ਮੰਮੀ ਆਉਂਦੇ ਨੇ ਫਿਰ ਇਹ ਤੋਂ ਬਾਅਦ ਜਿਹੜਾ ਉਹ ਆਪਦੀ ਇਹਦੀ ਸਾਂਭ ਸੰਭਾਲ ਕਰ ਲੈਣਗੇ। ਮੰਮੀ, ਇਹ ਕੌੜੀ ਜਿਹੀ ਨਹੀਂ ਲੱਗਦੀ? ਕੌੜੀ ਲੱਗਦੀ ਆ ਮੈਨੂੰ ਤਾਂ। ਭਖੜੇ ਜਿਹੇ ਭਖੜਾ ਨੀ ਪਾਇਆ ਤੂੰ ਵਿੱਚ?
ਪਤਾ ਨਹੀਂ ਮੈਨੂੰ ਲੱਗੀ, ਮੈਨੂੰ ਤਾਂ ਕੌੜੀ ਜਿਹੀ ਲੱਗੀ। ਹਾਏ ਹਾਏ, ਠੰਡ ਚੜ੍ਹ ਗਈ ਬਾਹਰ ਬਹਿ ਕੇ। ਸਾਨੂੰ ਦੁੱਧ ਬਾਅਦ ਤੇ ਠੀਕ ਗਈ। ਕਈ ਕਹਿੰਦੇ ਹੋਣਗੇ ਐਡੀਆਂ ਐਡੀਆਂ ਰਾਤਾਂ, ਐਡੀਆਂ ਐਡੀਆਂ ਰਾਤਾਂ ਵੀ ਨਹੀਂ ਲੱਗਦਾ, ਐਂ ਲੱਗਦਾ ਉਹਦੀ ਦਿਨ 'ਚ ਚੜ੍ਹ ਜਾਂਦਾ, ਸਕੂਲ ਦਾ ਟਾਈਮ ਹੋ ਜਾਂਦਾ। ਤੜਕੇ ਤੜਕੇ ਬਹਿਣਾ, ਪਰ ਐਂ ਵੀ ਹੁਣ ਤਾਂ ਸਕੂਲ ਦਾ ਜਿਹੜਾ ਟਾਈਮ ਹੈ ਚੇਂਜ ਹੋ ਜਾਣਾ, ਲੇਟ ਹੋ ਜਾਣਾ, ਅੱਧੇ ਘੰਟੇ ਦਾ ਤਾਂ ਫਰਕ ਪੈ ਹੀ ਜਾਣਾ। ਚਲੋ ਆਉਂਦੀ ਆ ਕੜੱਤਣ, ਚਲੋ ਇੰਨਾ ਕੁ ਤਾਂ ਤੇਰਾ ਤਾਂ ਚੱਲਦਾ ਹੀ ਹੈ। ਮੰਮੀ ਤਾਂ ਕੌੜਾ ਕਸੋਲਾ ਖਾ ਹੀ ਲੈਂਦੀ। ਲਓ ਜੀ, ਹੁਣ ਮੰਮੀ ਸਮਾਨ ਤੋਲ ਕੇ ਰੱਖਦੇ ਨੇ, ਯਾਨੀ ਕਿ ਆਪਣੀ ਹੈਗੀ ਗੁਰਦੁਆਰਾ ਸਾਹਿਬ ਦੇਗ ਦੀ ਵਾਰੀ। ਅੱਜ ਜਿਹੜਾ ਕੰਮ ਹੈ ਤੋਲ ਤਲਾਈ ਦੇ ਚੱਲੀ ਜਾਂਦਾ, ਕਦੇ ਕੁਛ ਤੋਲ ਲਿਆ ਤੇ ਕਦੇ ਕੁਛ ਤੋਲ ਲਿਆ।
ਦੁੱਧ ਪੀ ਕੇ ਹਟੀ ਇਹਦਾ ਲੀੜਾ ਜਿਹੜਾ ਕਰਕੇ ਜਾਈ।
ਕਿਹੜਾ?
ਹਾਂ, ਕੱਪੜਾ ਜਿਹਾ।
ਕੋਈ ਨੂੰ ਕਰ ਦਾਂਗੇ, ਹਜੇ ਤਾਂ ਤੁਰੇ ਫਿਰਦੇ ਆਂਗੇ, ਫੇਰ ਕਰ ਦਾਂਗੇ ਸੈੱਟ। ਦੇਖੀ ਕੁੜੀਆਂ ਦੇ ਕੰਮ ਕਿ ਬੀਬੀ ਦੇ ਕੰਮ, ਇਹਨਾਂ ਦੀ ਹੈਂਕੀ, ਇਹਨਾਂ ਦੀਆਂ ਸਾਰੀਆਂ ਸੌਕਸ ਵਗੈਰਾ ਬੀਬੀ ਨੇ ਗੰਢ ਦੇ ਕੇ ਰੱਖਤੀ। ਲਓ ਜੀ, ਠੀਕ ਹੀ ਹੈ ਹੁਣ ਤਾਂ। ਟਾਈਮ ਕਿੰਨਾ ਹੋ ਗਿਆ? 8:45 ਦਾ ਹੋ ਗਿਆ। ਦੇਖੀ ਕੰਬਲ ਵੀ ਨਹੀਂ ਲਿਆ ਕੇ ਰੱਖਿਆ ਕੱਲ੍ਹ ਦਾ, ਮੈਂ ਰਜਿਸਟਰ ਚੱਕ ਕੇ ਲਿਆਈ ਆ, ਘਰੇ ਟਾਈਮ ਹੀ ਨਹੀਂ ਮਿਲਿਆ, ਨਾਮ ਵੀ ਨਹੀਂ ਚੜਾਈ ਗਏ ਤੇ ਅਟੈਂਡੈਂਸ ਤੱਕ ਕੱਢੀ ਜਾਣੀ ਮੇਰੇ। ਹੁਣ ਕਰਦੀ ਹਾਂ ਮੈਂ ਆਪਦੇ ਰਜਿਸਟਰ ਦਾ ਕੰਮ ਕੰਪਲੀਟ ਸਾਰਾ ਬੈਠ ਕੇ, ਤੇ ਫਿਰ ਉੱਧਰੋਂ ਨੀਂਦ ਵੀ ਆਈ ਜਾਂਦੀ ਹੈ। ਕੀ ਦੇਖੀ ਜਾਂਦੇ ਹੋ ਤੁਸੀਂ?
ਜਿਹੜਾ ਦੇਖੀ।
CID short. Okay.